ਕੁੱਲ ਤੁਹਾਨੂੰ 46,000 ਦੀ ਗੱਡੀ ਅੱਜ ਦੇਖਣ ਨੂੰ ਮਿਲੂਗੀ। ਬਹੁਤ ਵਧੀਆ ਰੇਟ 'ਚ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਬਾਕੀ ਹੋਰ ਵੀ ਕਈ ਗੱਡੀਆਂ ਆਪਾਂ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ ਲੈ ਕੇ ਪਹੁੰਚੇ ਹਾਂ ਜੀ। ਤੇ ਵਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ WhatsApp number ਤੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਕੋਲੇ ਇੱਕ video, ਪੂਰੀ ਜਾਣਕਾਰੀ, 10-12 ਫੋਟੋਆਂ, ਆਪਣਾ ਨੰਬਰ ਪੂਰੀ video 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ, 77194 45360, ਭੇਜੋ ਜੀ। ਤੇ ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਆਲਟੋ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦਾ ਮਾਡਲ ਹੈ 2012। ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਫਰੀਦਕੋਟ ਗੱਡੀ ਖੜੀ ਹੈ। 1.75 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮਾਲਕ ਨੇ ਕਿਹਾ ਵੀ ਰੇਟ ਕਰ ਲਾਂਗੇ, ਰੇਟ ਵੱਲੋਂ ਕੋਈ ਦਿੱਕਤ ਨਹੀਂ। ਤੇ ਮਾਲਕ ਨੇ ਕਿਹਾ ਘਰੇ ਆ ਜਾਓ, ਪਹਿਲਾਂ ਚਲਾ ਕੇ ਦੇਖ ਲਿਓ। ਬਾਕੀ ਤੁਹਾਨੂੰ ਜਦੋਂ ਗੱਡੀ ਪਸੰਦ ਆ ਜੂਗੀ, ਤੁਸੀਂ ਖਰੀਦਣ ਵਾਸਤੇ ਪੂਰਾ ਤਿਆਰ ਹੋ ਜਾਓਗੇ, ਉਹ ਤੋਂ ਬਾਅਦ ਰੇਟ ਮੁਕਾ ਲਾਂਗੇ। ਬਾਕੀ ਟਾਇਰ ਟੱਪਾ ਬਹੁਤ ਵਧੀਆ, ਫਰੀਦਕੋਟ ਘਰ ਦੀ ਪਰਸਨਲ ਗੱਡੀ ਹੈ ਜੀ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਹੈ, 99292 82266। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ। ਸੈਕਿੰਡ ਗੱਡੀ ਆਪਾਂ ਬਲੈਨੋ ਲੈ ਕੇ ਪਹੁੰਚੇ ਹਾਂ ਜੀ। ਬਿਲਕੁਲ ਨਵੀਂ ਗੱਡੀ ਹੈ ਜੀ, 2015 ਮਾਡਲ ਹੈ। ਮਾਡਲ ਚਾਹੇ 15, ਪਰ ਤੁਹਾਨੂੰ ਗੱਡੀ 15 ਮਾਡਲ ਲੱਗਣੀ ਨਹੀਂ ਹੈਗੀ, ਕਿਉਂਕਿ ਮਾਲਕ ਨੇ ਬਹੁਤ ਜ਼ਿਆਦਾ ਸੰਭਾਲ ਕੇ ਗੱਡੀ ਰੱਖੀ ਹੋਈ ਹੈ। ਰੰਗ ਰੁੰਗ ਪੂਰਾ ਵਧੀਆ, ਸਕ੍ਰੈਚ ਲੈਸ ਹੈ, ਕੋਈ ਦਿੱਕਤ ਨਹੀਂ, ਬਹੁਤ ਵਧੀਆ ਸੋਹਣੀ ਗੱਡੀ ਹੈ। ਜਿਹਨੂੰ ਵੀ ਗੱਡੀ ਪਸੰਦ ਆਵੇ, ਕੋਈ ਵੀ ਖਰੀਦਣ ਦਾ ਚਾਹਵਾਨ ਜੇਕਰ ਹੈਗਾ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। 4,45,000 ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੇਗੀ। ਪਾਤੜਾਂ ਮਾਲਕ ਦਾ ਏਰੀਆ, 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਬਾਕੀ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। 4.45 ਡਿਮਾਂਡ ਆ, ਲੈਸ ਹੋ ਜਾਊਗਾ। ਕਾਗਜ਼ ਪੱਤਰ ਸਾਰੇ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਤੁਹਾਨੂੰ ਮਿਲ ਗਿਆ ਹੋਊਗਾ ਨੀਚੇ, 94175 35404। ਤੇ ਹੁਣ ਇੱਕ ਕਰੋਲਾ ਗੱਡੀ ਆਪਾਂ ਲੈ ਕੇ ਪਹੁੰਚੇ ਆ। ਤੁਸੀਂ ਜਿਵੇਂ ਕਿ ਦੇਖ ਰਹੇ ਹੋ, 2006 ਮਾਡਲ ਹੈ ਜੀ। ਕੁੱਲ 90,000 ਰੁਪਈਆ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਹੈ। ਮਾਲਕ ਨੇ ਕਿਹਾ ਵੀ ਹੈ ਵੀ ਮੌਕੇ ਤੇ ਕਰ ਲਾਂਗੇ, ਇਹ ਜਿਹੜੀ ਡਿਮਾਂਡ ਹੈ ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਦਾ ਜਿਹੜਾ ਏਰੀਆ ਨਵਾਂ ਸ਼ਹਿਰ ਹੈ ਜੀ। 65-70 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਹੈ, ਬਾਕੀ ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਜਿਹਨੂੰ ਵੀ ਗੱਡੀ ਪਸੰਦ ਆਵੇ, ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਕੋਈ ਖਰੀਦਣ ਦਾ ਚਾਹਵਾਨ ਹੈ ਤੇ ਚਲਾ ਕੇ ਦੇਖਣੀ ਕਿਸੇ ਨੇ, ਕਿਵੇਂ ਵੀ ਅਸੀਂ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਟਰਾਈ ਲੈ ਲਿਓ। ਤੇ ਜਦੋਂ ਗੱਡੀ ਸੈੱਟ ਬਹਿ ਜੂਗੀ ਤੁਹਾਨੂੰ, ਤੇ ਉਹ ਤੋਂ ਬਾਅਦ ਮਾਲਕ ਕਹਿੰਦੇ ਨੇ ਵੀ ਰੇਟ ਮੁਕਾ ਲਾਂਗੇ, ਇੱਕ ਵਾਰੀ ਡਿਮਾਂਡ ਹੈ। ਤੇ ਜਿਹੜੇ ਮਾਲਕ ਨੇ, ਜੇ ਪਹਿਲਾਂ ਤੁਸੀਂ ਗੱਲ ਕਰਨੀ ਹੈ ਮਾਲਕ ਨਾਲ, ਤਾਂ ਨੰਬਰ ਆਪਾਂ ਸਕਰੀਨ ਤੇ ਨੀਚੇ ਦੇ ਵੀ ਰੱਖਿਆ, 81969 ਤੇ 94377।
ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਹੈ ਜੀ, ਬਲੈਰੋ ਲੈ ਕੇ ਪਹੁੰਚੇ ਆਪਾਂ, 2012 ਮਾਡਲ ਹੈ ਜੀ। ਕੰਡੀਸ਼ਨ ਗੱਡੀ ਦੀ ਬਹੁਤ ਵਧੀਆ ਆਪਾਂ ਨੂੰ ਮਿਲੂਗੀ। ਸਾਰੀ ਗੱਡੀ ਜੈਨੂਅਨ, ਮਾਲਕ ਕਹਿੰਦੇ ਨੇ ਵੀ ਨਾ ਤਾਂ ਕੋਈ ਪਾਰਟ ਦਾ ਰੰਗ ਕੀਤਾ ਹੋਇਆ, ਨਾ ਕੋਈ ਦਿੱਕਤ ਹੈ, ਬਹੁਤ ਵਧੀਆ ਜੀ। ਅੰਦਰ ਬਾਹਰੋਂ ਬਹੁਤ ਵਧੀਆ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਵਗੈਰਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ ਜੀ। ਕੋਈ ਨੁਕਸ ਨਹੀਂ ਗੱਡੀ 'ਚ, 1 ਰੁਪਿਆ ਗੱਡੀ ਕਿਸੇ ਪਾਸੋਂ ਭਾਲਦੀ ਨਹੀਂ। ਬਾਕੀ ਤੁਸੀਂ ਜਦੋਂ ਵੀ ਦੇਖਣੀ ਹੋਵੇ, ਜਾ ਕੇ ਤੁਸੀਂ ਦੇਖਣ ਦੇ ਚਾਹਵਾਨ ਹੋ ਤਾਂ ਇੱਕ ਵਾਰੀ ਮਾਲਕ ਨਾਲ ਪਹਿਲਾਂ ਗੱਲ ਕਰ ਲਿਓ। ਤੇ ਮਾਲਕ ਨੇ ਕਿਹਾ ਕਈ ਵਾਰੀ ਅਸੀਂ ਬਾਹਰ ਹੁੰਨੇ ਹਾਂ ਜੀ, ਤੇ ਪਹਿਲਾਂ ਫੋਨ ਕਰਿਆ ਚੰਗਾ ਰਹਿੰਦਾ, ਪਹਿਲਾਂ ਟਾਈਮ ਰੱਖ ਲਏ ਵੀ ਅਸੀਂ ਇਸ ਦਿਨ ਇੰਨੇ ਕੁ ਵਜੇ ਪਹੁੰਚ ਜਾਂਗੇ। ਬਾਕੀ 3 ਕੁ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ। ਟਾਇਰ ਟੱਪਾ ਬਹੁਤ ਵਧੀਆ ਮਿਲ ਜੂਗਾ, ਸਾਰੇ ਫੰਕਸ਼ਨ ਵਗੈਰਾ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜਾਣਗੇ ਤੇ ਸੋਹਣੀ ਗੱਡੀ ਆ। ਬਾਕੀ ਤੁਸੀਂ ਦੇਖ ਲਈ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ। ਨੰਬਰ ਰਹਿ ਗਿਆ ਮਾਲਕ ਦਾ, ਉਹ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ। ਨੰਬਰ ਹੈ 9417731407। ਜਿਹੜੀ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਤੁਸੀਂ ਮਾਲਕ ਨਾਲ ਆਪੇ ਕਰ ਲਿਓ ਜੀ। ਬਾਕੀ video ਦੀ ਪੂਰੀ ਗੱਲ ਆਪਾਂ ਕਰ ਰਹੇ ਹਾਂ ਜੀ। video ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ video ਵਧੀਆ ਲੱਗ ਰਹੀ ਹੈ, ਪਸੰਦ video ਆ ਰਹੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਪਹਿਲੀ ਵਾਰ ਆਪਣੀ video ਦੇਖ ਰਹੇ ਹੋ, ਤੇ ਇਸੇ ਤਰ੍ਹਾਂ ਦੀ video ਤੇ ਇਸੇ ਤਰ੍ਹਾਂ ਦੀ ਗੱਡੀਆਂ, ਮਸ਼ੀਨਰੀਆਂ, ਘਰ, ਕੋਠੀ, ਮਕਾਨ ਤੁਸੀਂ ਡੇਲੀ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਹੈ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ ਹਰ ਰੋਜ਼ ਡੇਲੀ video ਦੇਖਣ ਵਾਸਤੇ। ਤੇ ਆਪਾਂ ਡੇਲੀ video ਲੈ ਕੇ ਆਉਣੀ ਆ ਜੀ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ video ਲੈ ਕੇ ਜਿਹੜੇ ਵੀ ਵੇਲੇ ਪਹੁੰਚਾਂਗੇ ਉਸ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ। ਬਾਕੀ ਡੇਲੀ ਆਪਾਂ video ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਤੁਸੀਂ ਵੀ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ video, ਪੂਰੀ ਜਾਣਕਾਰੀ, 10-12 ਫੋਟੋਆਂ। ਨੰਬਰ ਆਪਣਾ ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ video 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਨੰਬਰ ਆਪਣਾ 77194 45360। ਆਪਣੇ WhatsApp number ਤੇ ਭੇਜ ਦਿਓ ਜਿਹੜੀ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਤੁਸੀਂ ਭੇਜਣਾ ਚਾਹੁੰਦੇ ਹੋ ਜੀ, ਤਾਂ ਐਡ ਆਪਾਂ ਫ੍ਰੀ ਦੇ ਵਿੱਚ ਲਗਾ ਦਾਂਗੇ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ, video ਖਤਮ ਨਹੀਂ ਹੋਈ। ਹੁਣ ਆਪਾਂ swift VDI ਇੱਕ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। 2013 ਮਾਡਲ ਹੈ, ਫਸਟ ਓਨਰ ਗੱਡੀ ਹੈ, 3,45,000 ਰੁਪਿਆ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਰੋੜੀ ਮਾਲਕ ਦਾ ਏਰੀਆ ਗਾ, ਸਿਰਸਾ ਲੋਕੇਸ਼ਨ ਇਹਨਾਂ ਨੇ ਦੱਸੀ ਹੈ ਜੀ। ਰੋੜੀ ਪੈ ਜਾਂਦਾ ਸਿਰਸਾ ਏਰੀਆ 'ਚ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤਾਂ ਮਾਲਕ ਨੇ ਕਿਹਾ ਵੀ ਘਰੇ ਆ ਕੇ ਦੇਖ ਲਿਓ, ਤੇ ਘਰੇ ਆ ਕੇ ਗੱਡੀ ਨੂੰ ਤੋਰ ਕੇ ਦੇਖ ਲਿਓ, ਚਲਾ ਕੇ ਦੇਖ ਲਿਓ। ਜਦੋਂ ਗੱਡੀ ਪਸੰਦ ਆ ਜੂਗੀ ਤੇ ਤੁਹਾਨੂੰ ਫਿੱਟ ਬਹਿ ਜਾਊਗੀ ਗੱਡੀ, ਉਹ ਤੋਂ ਬਾਅਦ ਰੇਟ ਮੁਕਾ ਲਾਂਗੇ। ਮਾਲਕ ਨੇ ਕਿਹਾ ਬਹਿ ਕੇ ਰੇਟ ਹੋ ਜਾਊਗਾ। ਬਾਕੀ ਇੱਕ ਵਾਰੀ ਡਿਮਾਂਡ ਤੁਹਾਨੂੰ ਪਤਾ ਲੱਗ ਹੀ ਗਈ 345। ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ ਆਪ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ। ਨੰਬਰ ਹੈ 8684935842। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ ਜੀ। ਤੇ ਹੁਣ ਤੁਸੀਂ ਦੇਖੋ ਇੱਕ ਆਪਣੇ ਕੋਲੇ ਇੰਡੇਵਰ ਗੱਡੀ ਪਹੁੰਚੀ ਆ, 2016 ਮਾਡਲ ਹੈ, ਫਸਟ ਓਨਰ ਹੈ ਜੀ। ਗੱਡੀ ਖੜੀ ਹੈ ਸੰਗਰੂਰ, ਗੱਡੀ ਪੂਰੀ ਵਧੀਆ ਜੀ, ਨਵੇਂ ਟਾਇਰਾਂ 'ਚ ਹੈ, ਪੂਰੀ ਸੋਹਣੀ ਗੱਡੀ ਹੈ, ਨਾ ਕੋਈ ਐਕਸੀਡੈਂਟਡ ਹੈ ਨਾ ਕੋਈ ਲੱਗੀ ਹੋਈ ਹੈ। ਤੇ ਡਿਮਾਂਡ 20 ਲੱਖ ਰੁਪਈਆ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈਗੀ। ਰੇਟ ਹੋ ਜਾਊਗਾ, ਇੱਕ ਵਾਰੀ ਡਿਮਾਂਡ ਹੈ, ਤੁਸੀਂ ਜਾ ਕੇ ਜੇ ਦੇਖਣਾ ਚਾਹੋ ਗੱਡੀ ਨੂੰ ਤਾਂ ਜਾ ਕੇ ਦੇਖ ਲਿਓ। ਨੰਬਰ 98721 43977। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਮਾਰੂਤੀ 800 ਗੱਡੀ ਮਾਲਕ ਨੇ ਭੇਜੀ ਹੈ sale ਵਾਸਤੇ। 2000 ਪੂਰਾ ਮਾਡਲ ਹੈ ਗੱਡੀ ਦਾ ਤੇ 46,000 ਰੁਪਈਆ ਡਿਮਾਂਡ ਹੈਗੀ। ਗੁਰਦਾਸਪੁਰ ਮਾਲਕ ਦਾ ਏਰੀਆ ਗਾ, ਗੁਰਦਾਸਪੁਰ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਇਹ ਗੱਡੀ ਦੇਖਣੀ ਆ। 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਚਲਾਈ ਵੀ ਵਧੀਆ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਗੱਡੀ ਪਸੰਦ ਆਊਗੀ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ 75269 ਤੇ 76034, ਗੱਲਬਾਤ ਆਪੇ ਕਰ ਲਿਓ ਜੀ। ਬਾਕੀ video ਦੀ ਪੂਰੀ ਆਪਾਂ ਗੱਲ ਕਰ ਹੀ ਲਈ। video ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ video ਤਾਂ video ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ ਜੀ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਨੰਬਰ ਆਪਣਾ 77194 45360, ਆਪਣੇ ਕੋਲੇ ਭੇਜ ਕੇ ਫ੍ਰੀ ਚੈਟ ਤੁਸੀਂ ਲਗਵਾ ਸਕਦੇ ਹੋ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਤੇ ਅਗਲੀ video 'ਚ। ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਕਰੋ ਕਮੈਂਟ, ਲੈ ਕੇ ਆਪਾਂ ਛੇਤੀ ਪਹੁੰਚ ਜਾਵਾਂਗੇ।